PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਵੱਡੀ ਖਬਰ ਮੋਗਾ ਰੈਲੀ ਨਾਲ ਜੁੜੀ ਹੋਈ ਹੈ। ਮੋਗਾ ਰੈਲੀ 'ਚ ਜੋ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਹੋਏ ਨੇ ਡਿਊਟੀ ਤੇ, ਤਾਂ ਉਹਨਾਂ ਨਾਲ ਵੱਡਾ ਹਾਦਸਾ ਵਾਪਰਿਆ। ਤਾਂ ਕੁਝ ਸਮਾਂ ਪਹਿਲਾਂ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਅਚਾਨਕ ਇੱਕ ਬੱਸ ਆ ਜਿਹੜੀ ਤੇਜ਼ ਰਫ਼ਤਾਰ ਨਾਲ ਆਉਂਦੀ ਹੈ ਅਤੇ ਉਹ ਕਈ ਗੱਡੀਆਂ ਨੂੰ ਟੱਕਰ ਮਾਰਦੀ ਹੈ ਤੇ ਉੱਥੇ ਹੀ ਜੋ ਨਾਕੇ ਤੇ ਪੁਲਿਸ ਅਧਿਕਾਰੀ ਲੱਗੇ ਹੋਏ ਸੀ ਉਹਨਾਂ ਨੂੰ ਵੀ ਲਪੇਟ ਵਿੱਚ ਲੈ ਲੈਂਦੀ ਹੈ। ਤਾਂ ਇਹ ਵੱਡਾ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਜੋ ਰੈਲੀ ਹੋਣ ਜਾ ਰਹੀ ਹੈ ਮੋਗਾ 'ਚ, ਉਸ ਡਿਊਟੀ 'ਚ ਤਾਇਨਾਤ ਸਨ ਪੁਲਿਸ ਮੁਲਾਜ਼ਮ ਤੇ ਉੱਥੇ ਅਚਾਨਕ ਜਿਹੜੀ ਇੱਕ ਤੇਜ਼ ਰਫ਼ਤਾਰ ਬੱਸ ਆਂਦੀ ਹੈ ਤੇ ਉਸ ਦੇ ਲਪੇਟ ਵਿੱਚ ਜਿਹੜੇ ਆ ਪੁਲਿਸ ਮੁਲਾਜ਼ਮ ਆਉਂਦੇ ਆ, ਜਿਨ੍ਹਾਂ ਨੂੰ ਮੌਕੇ ਤੇ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਅੱਜ ਜਿੱਥੇ ਧੁੰਦ ਕਈ ਥਾਵਾਂ ਤੇ ਦੇਖਣ ਨੂੰ ਮਿਲੀ ਹੈ, ਤਾਂ ਉੱਥੇ ਹੀ ਧੁੰਦ ਦਾ ਕਹਿਰ ਵੀ ਦੇਖਿਆ ਜਾ ਰਿਹਾ ਹੈ। ਤਾਂ ਜਿਵੇਂ ਸਵੇਰੇ ਦਸ ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ, ਨੌ ਤੋਂ ਦਸ ਵਜੇ ਦੇ ਕਰੀਬ ਦੇ ਸਮੇਂ ਦੀਆਂ ਇਹ ਜਿਹੜੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ, ਤੇ ਉਸ ਸਮੇਂ ਇਹ ਹਾਦਸਾ ਵਾਪਰਿਆ ਅਤੇ ਇਸ ਹਾਦਸੇ ਵਿੱਚ ਤਿੰਨ ਤੋਂ ਚਾਰ ਜਿਹੜੇ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਜ਼ਖਮੀ ਹੋਏ ਨੇ ਅਤੇ ਮੌਕੇ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿਸ ਵਿੱਚ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹ ਪਾਰਕਿੰਗ ਦੇ ਲਈ ਜਿਹੜੇ ਆ ਡਿਊਟੀ ਤੇ ਤੈਨਾਤ ਸਨ, ਵੀਆਈਪੀ ਡਿਊਟੀ 'ਚ ਉਹਨਾਂ ਦੀ ਜਿਹੜੇ ਆ ਮੌਕੇ ਤੇ ਤੈਨਾਤ ਉਹਨਾਂ ਨੂੰ ਕੀਤਾ ਗਿਆ। ਤੇ ਉੱਥੇ ਜਦੋਂ ਅਚਾਨਕ ਇੱਕ ਤੇਜ਼ ਰਫ਼ਤਾਰ ਬੱਸ ਆਂਦੀ ਹੈ ਤੇ ਉਹ ਜਿੱਥੇ ਦੋ ਤਿੰਨ ਗੱਡੀਆਂ ਨੂੰ ਟੱਕਰ ਮਾਰਦੀ ਹੈ ਤੇ ਉੱਥੇ ਹੀ ਪੁਲਿਸ ਮੁਲਾਜ਼ਮਾਂ ਨੂੰ ਵੀ ਮੌਕੇ ਤੇ ਉਹ ਆਪਣੀ ਲਪੇਟ ਵਿੱਚ ਲੈ ਲੈਂਦੀ ਹੈ, ਜਿਸ ਦੇ ਚੱਲਦਿਆਂ ਬੱਸ ਦੀ ਲਪੇਟ ਵਿੱਚ ਆਉਣ ਕਾਰਨ ਤਿੰਨ ਤੋਂ ਚਾਰ ਜਿਹੜੇ ਪੁਲਿਸ ਮੁਲਾਜ਼ਮ ਦੱਸੇ ਜਾ ਰਹੇ ਆ ਜ਼ਖਮੀ ਹੋਏ ਨੇ ਅਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇੱਥੇ ਇਹ ਹਾਦਸਾ ਵਾਪਰਿਆ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਮੋਗਾ 'ਚ ਜੋ ਯੁੱਧ ਨਸ਼ਿਆਂ ਵਿਰੁੱਧ ਦੂਜਾ ਪੜਾਅ ਸ਼ੁਰੂ ਕੀਤਾ ਗਿਆ, ਉਸ ਦੇ ਤਹਿਤ ਅੱਜ ਰੈਲੀ ਹੋਣੀ ਹੈ ਤੇ ਉਸ ਤੋਂ ਪਹਿਲਾਂ ਇਹ ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹ ਮੁਲਾਜ਼ਮਾਂ ਦੀ ਸਰ ਵੀਆਈਪੀ ਡਿਊਟੀ ਲੱਗੀ ਸੀ, ਮਾਨਯੋਗ ਸੀਐਮ ਸਾਹਿਬ ਨੇ ਅੱਜ ਆਉਣਾ ਸੀਗਾ ਜੀ, ਉਹਦੇ ਰੈਲੀ ਤੇ ਡਿਊਟੀ ਸੀ। ਅਜੀਤਵਾਲ ਇਹਨਾਂ ਦੀ ਦਾਣਾ ਮੰਡੀ ਦੇ ਸਾਹਮਣੇ ਨਾਕਾ ਲੱਗਿਆ ਸੀਗਾ ਜੀ। ਇਹ ਕਾਰ ਪਾਰਕ ਕਰਾ ਰਹੇ ਸੀ। ਇਹ ਅਹ, ਇੱਕ ਲੇਡੀਜ਼ ਹੈ ਜੀ ਅਮਨ ਦੀ ਅਮਨਜੀਤ ਕੌਰ, ਤੇ ਰਾਜਵਿੰਦਰ ਸਿੰਘ ਇੱਕ ਲੜਕਾ ਹੈ ਜੀ ਆਪਣੇ, ਤੇ ਇੱਕ ਮੁਲਾਜ਼ਮ ਇਹਨਾਂ ਦੇ ਨਾਲ ਮਨਪ੍ਰੀਤ ਕੌਰ ਸੀ ਲੇਡੀਜ਼। ਇਹ ਤਿੰਨ ਮੁਲਾਜ਼ਮ ਸੀਗੇ ਸਰ। ਇਹ ਜੋ ਪਾਸੇ ਕਰਾ ਦੀ ਗੱਡੀ ਸੀਗੀ, ਕਾਰ ਦੇ ਵਿੱਚ ਇਹਨਾਂ ਨੇ ਆਪਣੀ ਬਾਈਕ ਤੇ ਮਤਲਬ ਹੁੰਦਾ ਸੀ, ਮਗਰੋਂ ਗੱਡੀ ਬਲਬੋ ਕੋਈ ਬੱਸ ਆ ਜੀ ਜੈਪੁਰ ਤੋਂ ਲੁਧਿਆਣੇ ਜਾ ਰਹੀ ਸੀ, ਉਹ ਟਕਰਾ ਗਈ ਹੈ। ਧੁੰਦ ਦੇ ਕਾਰਨ ਮਤਲਬ ਇਹਨਾਂ ਦੇ ਸੱਟਾਂ ਵੱਜੀਆਂ। ਵੈਸੇ ਮਤਲਬ ਅਹ, ਮੁਲਾਜ਼ਮ ਠੀਕ ਹੈ ਜੀ।
ਸਰ, ਇਹ ਗੱਡੀ ਕਿਹੜੀ ਸੀ ਜਿਸ 'ਚ ਮੁਲਾਜ਼ਮ ਆ ਰਹੇ ਸੀਗੇ ਜੀ?
ਉਹ ਸਵਿਫਟ ਆਈ ਟਵੰਟੀ ਗੱਡੀ ਹੈ ਸਰ।
ਇਹ ਆਪਦੀ ਸੀ ਇਹਨਾਂ ਦੀ?
ਆਪਦੀ ਗੱਡੀ ਸਰ, ਇਹਨੇ ਲਿਫਟ ਲਈ ਸੀਗੀ ਸਰ ਇਹਨਾਂ ਨੇ।
ਮੁਲਾਜ਼ਮਾਂ ਦੀ ਹਾਲਤ ਕਿਵੇਂ ਇਸ ਵਕਤ?
ਮੁਲਾਜ਼ਮ ਸਰ ਠੀਕ ਹੈ ਜੀ, ਬਿਲਕੁਲ ਟ੍ਰੀਟਮੈਂਟ ਹੋ ਗਿਆ। ਹਾਂਜੀ ਹਾਂਜੀ, ਮੈਡੀਸਿਟੀ ਤੇ ਇਲਾਜ ਚੱਲ ਰਿਹਾ ਵੈਸੇ ਠੀਕ ਹੈ ਜੀ।
ਕਾਰ ਚਾਲਕ ਦੀ ਹਾਲਤ ਕਿਵੇਂ?
ਕਾਰ ਚਾਲਕ ਠੀਕ ਹੈ ਜੀ, ਉਹ ਉਹ ਚ- ਚਲਾ ਗਿਆ ਸੀਗਾ ਮੌਕੇ ਤੇ ਟ੍ਰੀਟਮੈਂਟ ਕਰਾ ਕੇ।
ਤੇ ਬੱਸ ਵਾਲਾ ਜੀ?
ਬੱਸ ਵਾਲਾ ਸਰ ਹਜੇ ਫਿਲਹਾਲ ਨਹੀਂ ਫੜਿਆ ਗਿਆ, ਬਸ ਨੰਬਰ ਟਰੇਸ ਹੋ ਗਿਆ ਜੀ ਉਹਦਾ, ਉਹਦੀ ਵੈਰੀਫਿਕੇਸ਼ਨ ਕਰਕੇ ਕਾਰਵਾਈ ਕੀਤੀ ਹੈ।
ਬੱਸ ਕਬਜ਼ੇ 'ਚ?
ਬੱਸ ਸਰ ਹਾਂਜੀ ਕਿਰਾਂ ਕਬਜ਼ੇ 'ਚ ਲਈ ਹੈ ਪੁਲਿਸ ਨੇ। ਹਾਂਜੀ।
ਇਹ 'ਚ ਟੋਟਲ ਕਿੰਨੇ ਜਣੇ ਜ਼ਖਮੀ ਜੀ?
ਤਿੰਨ ਜਣੇ ਸਰ ਜ਼ਖਮੀ ਹੈ।
ਹੁਣ ਅਹ, ਇਲਾਜ ਚੱਲ ਰਿਹਾ?
ਇਲਾਜ ਚੱਲ ਰਿਹਾ ਮੈਡੀਸਿਟੀ ਤੋਂ ਸਰ।